ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਸਿਆਸਤ ਵਿੱਚ ਪੈਰ ਧਰਿਆ। ਇਹਨਾਂ ਦੀ ਕੋਈ ਕੁਰਬਾਨੀ ਨਹੀਂ ਸੀਗੀ, ਨਾ ਇਹਨਾਂ ਨੇ ਪਾਰਟੀ ਲਈ ਕੀਤਾ ਸੀਗਾ, ਨਾ ਇਹਨਾਂ ਨੇ ਕੋਈ ਜੇਲ੍ਹਾਂ ਕੱਟੀਆਂ ਸੀਗਾ, ਨਾ ਇਹ ਅਕਾਲੀ ਦਲ ਦੇ ਸਿਧਾਂਤ ਤੋਂ ਜਾਣੂ ਸੀਗੇ। ਇਹਨਾਂ ਨੇ ਆਪਣੀ ਜਿਹੜੀ ਰਾਜਨੀਤੀ ਜਿਹੜੀ ਸ਼ੁਰੂ ਕੀਤੀ ਜਿਹੜੀ ਆ, ਉਹਦੇ ਨਾਲ ਸਾਡਾ ਮਨ ਜਿਹੜਾ ਮਿਲਿਆ ਨਹੀਂ। ਇਹਨਾਂ ਨੇ ਜਿਹੜੇ ਟਕਸਾਲੀ ਅਕਾਲੀ ਸੀ, ਪੰਥਕ ਅਕਾਲੀ ਸੀਗੇ, ਜਿਹੜੇ ਛੋੜ ਰੱਖਣ ਵਾਲੇ ਸੀਗੇ, ਉਹਨਾਂ ਨਾਲ ਧੱਕੇ ਕਰਨੇ ਸ਼ੁਰੂ ਕੀਤੇ, ਉਹਨਾਂ ਨੂੰ ਪਿੱਛੋਂ ਧਕੇਲਣਾ ਸ਼ੁਰੂ ਕਰ ਦਿੱਤਾ ਔਰ ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਕੱਢ ਕੇ ਛੱਡਿਆ। ਉਹ ਇਸੇ ਕਾਰਨ ਹੀ ਜਿਹੜਾ ਮੈਨੂੰ ਵੀ ਅਕਾਲੀ ਦਲ ਜਿਹੜਾ ਵਾ ਛੱਡਣਾ ਪਿਆ। ਤੇ ਮੈਂ ਵੀ ਆਪਣੀ ਸਾਰੀ ਜਿਹੜੀ ਜ਼ਿੰਦਗੀ ਦੀ ਲੰਮੀ ਸਿਆਸਤ ਸੰਤਾਲੀ ਸਾਲ ਦੇ ਲਗਭਗ ਜਿਹੜਾ ਉਹ ਮੈਂ ਸੇਵਾ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ। ਔਰ ਮੇਰਾ ਜਿਹੜਾ ਵਾ ਲੋਕਾਂ ਨੂੰ ਪਤਾ ਕਿ ਬੋਦੇਵਾਲ ਨੇ ਜਿੰਨੀ ਵੀ ਰਾਜਨੀਤੀ ਕੀਤੀ ਆ, ਭਾਵੇਂ ਰਾਜਨੀਤੀ ਵਿੱਚੋਂ ਖੱਟਿਆ ਭਾਵੇਂ ਨਹੀਂ ਖੱਟਿਆ, ਪਰ ਸਾਫ਼ ਸੁਥਰੀ ਰਾਜਨੀਤੀ ਕੀਤੀ ਆ, ਇਨਸਾਫ ਤੇ ਪਹਿਰਾ ਦਿੱਤਾ ਹਮੇਸ਼ਾ ਹੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬਿਕਰਮਜੀਤ ਕੰਗ, ਤੁਸੀਂ ਦੇਖ ਰਹੇ ਹੋ Jujhar Times. ਅੱਜ ਅਸੀਂ ਪਹੁੰਚੇ ਹਾਂ ਸਿਆਸਤ ਵਿੱਚ ਮੰਨੇ ਜਾਂਦੇ ਬਾਬਾ ਬੋਹੜ ਤੇ ਪੰਜਾਬ ਲੈਵਲ ਤੇ ਜਿਨ੍ਹਾਂ ਨੂੰ ਇੱਕ ਉਹਨਾਂ ਦੇ ਪਿਆਰ ਕਰਨ ਵਾਲੇ ਬਾਪੂ ਕਹਿ ਕੇ ਵੀ ਬੁਲਾਉਂਦੇ ਹਨ। ਮੇਰੀ ਕਹਿਣ ਦੀ ਮੁਰਾਦ ਵੀ ਸਰਦਾਰ ਬਲਦੇਵ ਸਿੰਘ ਬੋਦੇਵਾਲ, ਜਿਨ੍ਹਾਂ ਨੇ ਸਿਆਸਤ ਕਦੋਂ ਉਹਨਾਂ ਨੇ ਸ਼ੁਰੂ ਕੀਤੀ, ਕੀ ਕੀ ਉਹਨਾਂ ਨੂੰ ਮੁਸ਼ਕਲਾਂ ਆਈਆਂ, ਉਹਦੇ ਸੰਬੰਧ ਵਿੱਚ ਅੱਜ ਉਹਨਾਂ ਦੇ ਨਾਲ ਉਹ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬੋਦੇਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ Jujhar Times ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਲੋਕਾਂ ਦੀ ਆਵਾਜ਼ ਜਿਹੜੀ ਆ ਪੰਜਾਬ ਵਾਸੀਆਂ ਤੱਕ ਪਹੁੰਚਾਉਂਦੇ ਆ। ਔਰ ਨਾਲ ਹੀ ਮੈਂ ਅੱਜ ਦੀ ਜਿਹੜੀ ਦੁਖਦਾਈ ਖਬਰ ਆ, ਪੰਜਾਬ ਦੇ ਵਿੱਚ ਰਾਜਵੀਰ ਸਿੰਘ ਜੀ ਜਵੰਦਾ, ਸਾਡੇ ਪੰਜਾਬੀ ਗਾਇਕ, ਲੋਕਾਂ ਦੇ ਦਿਲਾਂ ਦੀ ਧੜਕਣ, ਲੋਕਾਂ ਨੂੰ ਜਿਨ੍ਹਾਂ ਨੂੰ ਲੋਕ ਬਹੁਤ ਪਿਆਰ ਕਰਦੇ ਸੀ ਔਰ ਉਹ ਅਜਿਹੇ ਗੀਤ ਗਾਉਂਦੇ ਸੀ ਜਿਹਦੇ ਪਰਿਵਾਰ ਦੇ ਵਿੱਚ ਹੁਣ ਦੁੱਖ ਸੀ, ਉਹਨਾਂ ਦਾ ਦੇਹਾਂਤ ਹੋਇਆ। ਮੈਂ ਉਹਨਾਂ ਦੇ ਪਰਿਵਾਰ ਨਾਲ, ਰਿਸ਼ਤੇਦਾਰਾਂ ਨਾਲ ਦੁੱਖ ਪ੍ਰਗਟ ਕਰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਉਸ ਪਰਿਵਾਰ ਦੀ ਅੱਗੇ ਤੋਂ ਚੜ੍ਹਦੀ ਕਲਾ ਕਰੇ ਅਤੇ ਉਹਨਾਂ ਨੂੰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਰਾਜਵੀਰ ਜਵੰਦਾ ਨੂੰ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਬੋਦੇਵਾਲ ਸਾਹਿਬ, ਮੇਰਾ ਸਭ ਤੋਂ ਪਹਿਲਾਂ ਸਵਾਲ ਇਹ ਆ ਵੀ ਤੁਹਾਡਾ ਰਾਜਨੀਤਿਕ ਸਫ਼ਰ ਕਦੋਂ ਸ਼ੁਰੂ ਹੋਇਆ?
ਮੇਰਾ ਰਾਜਨੀਤਿਕ ਸਫ਼ਰ ਜਥੇਦਾਰ ਮੋਹਨ ਸਿੰਘ ਤੁੜ ਜਿਹੜੇ ਆ, ਉਹ ਅਕਾਲੀ ਦਲ ਦੇ ਪ੍ਰਧਾਨ ਸੀਗੇ।
ਹਾਂਜੀ।
ਔਰ ਉਸ ਵੇਲੇ ਸ਼ੁਰੂ ਹੋਇਆ, ਕਿਉਂਕਿ ਇਹ ਬਹੁਤ ਪੁਰਾਣੀ ਗੱਲ ਹੈ, ਉੱਨੀ ਸੌ ਸੱਤਰ ਦੇ ਗੇੜ ਦੀਆਂ ਗੱਲਾਂ ਵਾ ਤੇ ਮੈਂ ਜੀ ਉਦੋਂ ਛੋਟੀ ਉਮਰ ਸੀ। ਸਭ ਤੋਂ ਪਹਿਲਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮੈਂ ਛੋਟੀ ਉਮਰ ਦੇ ਵਿੱਚ ਹੀ ਆਪਣੇ ਦਾਦਾ ਜੀ ਕੋਲੋਂ ਜਿਹੜੀਆਂ ਕਹਾਣੀਆਂ ਸੁਣਦਾ ਰਹਿੰਦਾ ਸੀ ਜਾਂ ਮੇਰੇ ਦਾਦਾ ਜੀ ਧਾਰਮਿਕ ਖਿਆਲਾਂ ਦੇ ਤੇ ਸਮਾਜ ਸੇਵਕੀ ਸੇਵੀ ਸੀਗੇ।
ਹਾਂਜੀ। ਕੀ ਨਾਂ ਸੀ ਦਾਦਾ ਜੀ ਦਾ ਜੀ?
ਸਰਦਾਰ ਹਰਨਾਮ ਸਿੰਘ ਜੀ ਨੰਬਰਦਾਰ।
ਅੱਛਾ ਜੀ।
ਉਹਨਾਂ ਨੇ ਜੀ ਮੈਨੂੰ ਇਹ ਸਿਆਸਤ ਉਹਨਾਂ ਦੇ ਵਿੱਚ ਤੋਂ ਮਿਲੀ ਆ ਔਰ ਉਹਨਾਂ ਨੇ ਬੜੀ ਸਿੱਖਿਆ ਦਿੱਤੀ ਸਾਨੂੰ ਔਰ ਉਹਦੇ ਨਾਲ ਮੇਰੇ ਵਿੱਚ ਪੰਜਾਬ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਮਾਦਾ ਉਤਪੰਨ ਹੋਇਆ ਤੇ ਮੈਂ ਪੰਜਾਬ ਦੀ ਸਿਆਸਤ ਵਿੱਚ ਜੂਝਿਆ ਔਰ ਜਥੇਦਾਰ ਮੋਹਨ ਸਿੰਘ ਤੁੜ ਦੇ ਨਾਲ ਮੈਂ ਸਿਆਸਤ ਦਾ ਸਫ਼ਰ ਸ਼ੁਰੂ ਕੀਤਾ ਸ਼ੁਰੂ ਕੀਤਾ। ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਮੋਹਨ ਸਿੰਘ ਜੀ ਤੁੜ, ਸਰਦਾਰ ਜੀਵਨ ਸਿੰਘ ਜੀ ਉਮਰਾ ਨੰਗਲ ਔਰ ਪ੍ਰਕਾਸ਼ ਸਿੰਘ ਜੀ ਮਜੀਠਾ ਔਰ ਸਰਜੀਤ ਸਿੰਘ ਜੀ ਬਰਨਾਲਾ ਤੇ ਗੁਰਦੇਵ ਸਿੰਘ ਜੀ ਬਾਦਲ, ਦਲਜੀਤ ਸਿੰਘ ਚੀਮਾ, ਕੈਪਟਨ ਕਮਲਜੀਤ ਸਿੰਘ ਜੀ, ਸੁਖਦੇਵ ਸਿੰਘ ਜੀ ਢੀਂਡਸਾ, ਸੇਵਾ ਸਿੰਘ ਜੀ ਸੀਰਖਾਵਾਂ, ਆਹ ਸਾਰਿਆਂ ਨਾਲ ਹੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਉਸ ਵੇਲੇ ਸਿਆਸਤਦਾਨ ਜਿਹੜਾ ਬਹੁਤ ਹੀ ਸਾਫ਼ ਸੁਥਰੀ ਸਿਆਸਤ ਦੇ ਵਿੱਚ ਵਿਸ਼ਵਾਸ ਰੱਖਦੇ ਸੀਗੇ ਔਰ ਉਹਨਾਂ ਦਾ ਨਿਸ਼ਚਾ ਸੀਗਾ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਾ, ਪੰਜਾਬ ਦੇ ਵਾਸਤੇ ਕੁਰਬਾਨੀ ਕਰਨੀ, ਪੰਜਾਬ ਦੇ ਵਾਸਤੇ ਜਿਹੜਾ ਵਾ ਉਹਨੂੰ ਤਰੱਕੀ ਦੇ ਰਾਹ ਤੇ ਲਿਆਉਣਾ, ਇਹ ਉਹਨਾਂ ਦਾ ਜਿਹੜੀ ਸੋਚ ਸੀਗੀ। ਔਰ ਉਹ ਸਮੇਂ ਫਿਰ ਮੇਰਾ ਵੀ ਇਹ ਸਿਆਸਤ ਦੇ ਵਿੱਚ ਮਨ ਕੀਤਾ ਤੇ ਮੈਂ ਵੀ ਆਪਣੀ ਸਾਰੀ ਜਿਹੜੀ ਜ਼ਿੰਦਗੀ ਦੀ ਲੰਮੀ ਸਿਆਸਤ ਸੰਤਾਲੀ ਸਾਲ ਦੇ ਲਗਭਗ ਜਿਹੜਾ ਉਹ ਮੈਂ ਸੇਵਾ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ। ਔਰ ਮੇਰਾ ਜਿਹੜਾ ਵਾ ਲੋਕਾਂ ਨੂੰ ਪਤਾ ਕਿ ਬੋਦੇਵਾਲ ਨੇ ਜਿੰਨੀ ਵੀ ਰਾਜਨੀਤੀ ਕੀਤੀ ਆ, ਭਾਵੇਂ ਰਾਜਨੀਤੀ ਵਿੱਚੋਂ ਖੱਟਿਆ ਭਾਵੇਂ ਨਹੀਂ ਖੱਟਿਆ, ਪਰ ਸਾਫ਼ ਸੁਥਰੀ ਰਾਜਨੀਤੀ ਕੀਤੀ ਆ, ਇਨਸਾਫ ਤੇ ਪਹਿਰਾ ਦਿੱਤਾ ਹਮੇਸ਼ਾ ਹੀ, ਭਾਵੇਂ ਮੇਰਾ ਦੁਸ਼ਮਣ ਹੋਵੇ ਭਾਵੇਂ ਸੱਜਣ ਹੋਵੇ, ਪਰ ਇਨਸਾਫ ਤੇ ਪਹਿਰਾ ਦੇਣਾ, ਹਮੇਸ਼ਾ ਹੀ ਇਨਸਾਫ ਦੀ ਗੱਲ ਕਰਨੀ ਔਰ ਲੋਕਾਂ ਦੇ ਭਲੇ ਦੀ ਗੱਲ ਕਰਨੀ, ਸਮਾਜ ਦੀ ਸੇਵਾ ਕਰਨੀ, ਇਹ ਮੇਰੇ ਜਿਹੜੇ ਮਨ ਦੀ ਸੋਚ ਰਹੀ ਆ, ਇਸੇ ਲਈ ਮੈਂ ਸਾਰੀ ਰਾਜਨੀਤੀ ਕੀਤੀ ਆ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਰਹਿ ਚੁੱਕੇ ਹੋ, ਹਨਾ? ਤੁਹਾਡਾ ਕਿੱਦਾਂ ਦਾ ਅਨੁਭਵ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ?
ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਜਥੇਦਾਰ ਮੋਹਨ ਸਿੰਘ ਜੀ ਟੋੜਾ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਜੀਵਨ ਸਿੰਘ ਜੀ ਉਮਰਾ ਨੰਗਲ, ਔਰ ਜਿਹੜੇ ਮੇਰੇ ਸਾਥੀ ਰਹੇ ਉਸ ਵੇਲੇ ਮੇਰੇ ਤੋਂ ਵੱਡੇ ਰਹੇ ਆ, ਉਹਨਾਂ ਦਾ ਮੈਂ ਬਹੁਤ ਜਿਹੜਾ ਉਹਨਾਂ ਦੇ ਨਾਲ ਸਿਆਸਤ ਸ਼ੁਰੂ ਕੀਤੀ ਔਰ ਜੋ ਉਹਨਾਂ ਦੀ ਸਮੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਮੇਰਾ ਬਹੁਤ ਨਿੱਜੀ ਪਿਆਰ ਸੀਗਾ ਔਰ ਉਹਨਾਂ ਦੇ ਨਾਲ ਕਿਸੇ ਵੇਲੇ ਗਰਮ ਵੀ ਹੋ ਜਾਣਾ, ਲੜ ਵੀ ਲੈਣਾ, ਪਰ ਉਹਨਾਂ ਨੇ ਕਦੀ ਵੀ ਆਪਣੇ ਵਰਕਰਾਂ ਦੀ ਹਮੇਸ਼ਾ ਹੀ ਉਹਦੇ ਉੱਤੇ ਦਿਲ ਜਾਨ ਦਿੰਦੇ ਸੀਗੇ ਔਰ ਹਮੇਸ਼ਾ ਹੀ ਵਰਕਰ ਦੀ ਕਦਰ ਕਰਦੇ ਸੀਗੇ। ਇਸੇ ਲਈ ਉਹਨਾਂ ਨੇ ਪੰਜਾਬ ਦੀ ਲੰਮਾ ਸਮਾਂ ਸੇਵਾ ਕੀਤੀ ਆ। ਮੈਂ ਉਹਨਾਂ ਦੇ ਕੰਮਾਂ ਤੋਂ ਵੀ ਮੈਂ ਉਹਨਾਂ ਤੋਂ ਜੋ ਸਿੱਖਿਆ, ਉਸੇ ਆਧਾਰ ਤੇ ਮੈਂ ਜਿਹੜੀ ਸਿਆਸਤ ਕੀਤੀ ਆ। ਔਰ ਅੱਜ ਦੀ ਸਿਆਸਤ ਜਿਹੜੀ ਆ ਉਹ ਤੋਂ ਬਹੁਤ ਵੱਖਰੀ ਹੋ ਚੁੱਕੀ ਆ। ਅੱਜ ਦੇ ਲੋਕ ਜਿਹੜੇ ਸਿਆਸਤਦਾਨ ਆ, ਉਹਨਾਂ ਦਾ ਉਹਨਾਂ ਦੇ ਨਾਲੋਂ ਬਹੁਤ ਅੰਤਰ ਆ। ਮੈਂ ਉਹਨਾਂ ਦੇ ਨਾਲ ਹੀ ਲੰਮਾ ਸਮਾਂ ਜਿਹੜੀ ਉਹਨਾਂ ਤੋਂ ਉਹਨਾਂ ਦੀ ਸਿਆਸਤ ਤੋਂ ਮੈਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਵੇਖਿਆ ਜੋ ਲੋਕਾਂ ਦੇ ਵਾਸਤੇ ਉਹ ਕਰਦੇ ਸੀ।
ਬੋਦੇਵਾਲ ਸਾਹਿਬ, ਮੇਰਾ ਇੱਕ ਜਵਾਬ ਇਹ ਆ, ਮੇਰਾ ਮੇਰਾ ਸੌਰੀ ਮੇਰਾ ਸਵਾਲ ਇਹ ਆ ਇੱਕ ਕਿ ਜੇ ਸ਼੍ਰੋਮਣੀ ਅਕਾਲੀ ਦਲ ਵਿੱਚ ਤੁਹਾਡਾ ਇੰਨਾ ਮਾਨ ਸਨਮਾਨ ਸੀ ਤੇ ਤੁਹਾਨੂੰ ਪਾਰਟੀ ਕਿਹੜੇ ਕਾਰਨ ਛੱਡਣੀ ਪਈ? ਕੀ ਤੁਹਾਨੂੰ ਐਡਾ ਇੱਦਾਂ ਦਾ ਮਹਿਸੂਸ ਹੋਇਆ ਦਿਲ ਨੂੰ ਤੁਹਾਡੇ ਨੂੰ ਵੀ ਇੱਕ ਸੰਤਾਲੀ ਸਾਲ ਤੁਸੀਂ ਕਹਿ ਰਹੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਮੈਂ ਸੇਵਾ ਕੀਤੀ ਆ, ਇੱਕ ਸੁਚੱਜੇ ਢੰਗ ਦੇ ਨਾਲ ਤੁਸੀਂ ਸੇਵਾ ਕੀਤੀ ਆ, ਕਿਸੇ ਦਾ ਦਿਲ ਨਹੀਂ ਦੁਖਾਇਆ, ਕਿਸੇ ਤੇ ਕੋਈ ਭ੍ਰਿਸ਼ਟਾਚਾਰ ਨਾਲ ਕੋਈ ਪੈਸਾ ਨਹੀਂ ਤੁਸੀਂ ਲਿਆ, ਪਰ ਕੀ ਕਾਰਨ ਬਣਿਆ ਜਿਹਦੇ ਵਿੱਚ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿਣਾ ਪਿਆ?
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਵਰਕਰ, ਉਹ ਲੀਡਰ ਕੰਮ ਕਰਦੇ ਸੀਗੇ ਜਿਨ੍ਹਾਂ ਨੂੰ ਕੋਈ ਪੈਸੇ ਨਾਲ ਜਾਂ ਕੋਈ ਆਪਣੇ ਘਰ ਬਣਾਉਣ ਨਾਲ ਕੋਈ ਲਗਾਓ ਹੀ ਨਹੀਂ ਸੀ ਹੁੰਦਾ। ਉਹਨਾਂ ਨੂੰ ਸਿਰਫ ਇੱਕੋ ਰੱਖਿਆ, ਪੰਜਾਬ ਵਾਸਤੇ ਕੁਰਬਾਨੀ ਕਰਨੀ ਆ, ਪੰਜਾਬ ਦੇ ਲੋਕਾਂ ਦਾ ਭਲਾ ਕਰਨਾ ਵਾ। ਔਰ ਇਸੇ ਵਾਸਤੇ ਉਹ ਜੇਲ੍ਹਾਂ ਕੱਟਦੇ ਸੀਗੇ ਔਰ ਮੋਰਚੇ ਲਾਉਂਦੇ ਸੀਗੇ। ਉਹਨਾਂ ਮੋਰਚਿਆਂ ਦੇ ਵਿੱਚ ਵੀ ਮੇਰਾ ਸਾਰਾ ਪਰਿਵਾਰ ਜਿਹੜਾ ਵਾ ਧਰਮਯੁੱਧ ਮੋਰਚੇ ਦੇ ਵਿੱਚ ਜਿਹੜਾ ਵਾ ਉਹ ਸਾਰਾ ਹੀ ਜੇਲ੍ਹ ਦੇ ਵਿੱਚ ਰਿਹਾ। ਮੈਂ ਵੀ ਖੁਦ ਜੇਲ੍ਹ ਦੇ ਕੱਟ ਕੇ ਆਇਆ ਵਾਂ।
ਕਿੰਨਾ ਚਿਰ ਕਿੰਨਾ ਚਿਰ ਤੁਸੀਂ ਜੇਲ੍ਹ ਕੱਟੀ?
ਔਰ ਮੈਂ ਤਾਂ ਬਹੁਤ ਥੋੜਾ ਸਮਾਂ ਜੇਲ੍ਹ ਕੱਟੀ ਆ, ਪਰ ਮੇਰੇ ਪਿਤਾ ਜੀ ਨੇ ਤਿੰਨ ਮਹੀਨੇ ਕੱਟੀ ਆ, ਮੇਰੀ ਦਾਦੀ ਜੀ ਨੇ ਦੋ ਮਹੀਨੇ ਕੱਟੀ ਆ, ਮੇਰੇ ਚਾਚਾ ਜੀ ਨੇ ਦੋ ਮਹੀਨੇ ਕੱਟੀ ਆ, ਮੇਰੇ ਦਾਦਾ ਜੀ ਦੂਜੇ ਦਿਨ ਛੋਟੇ ਨੇ ਦੋ ਮਹੀਨੇ ਕੱਟੀ ਆ ਔਰ ਮੇਰੇ ਚਾਚੇ ਤਾਏ ਬਾਕੀ ਜਿਹੜੇ ਸੀਗੇ ਉਹਨਾਂ ਸਾਰਿਆਂ ਨੇ ਜੇਲ੍ਹ ਕੱਟੀ ਆ।
ਹਾਂਜੀ।
ਮੈਨੂੰ ਥੋੜਾ ਜਿਹਾ ਜੇਲ੍ਹ ਚ ਦੇਣ, ਕਿਉਂਕਿ ਮੈਂ ਇਹਨਾਂ ਦੀ ਜਿਹੜਾ ਵਾ ਜੇਲ੍ਹਾਂ ਦੇ ਵਿੱਚ ਮੁਲਾਕਾਤ ਕਰਨੀ ਔਰ ਇਹਨਾਂ ਦੇ ਨਾਲ ਪ- ਮਗਰ ਵਰਕਰ ਤੋਰਨੇ, ਜਥੇ ਤੋਰਨੇ, ਇਹ ਜਿਹੜਾ ਮੇਰਾ ਕੰਮ ਹੁੰਦਾ ਸੀਗਾ। ਔਰ ਪਰ ਅਚਾਨਕ ਐਸਾ ਸਮਾਂ ਆ ਗਿਆ ਜਦੋਂ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਇਹਨਾਂ ਦੇ ਸਿਆਸਤ ਵਿੱਚ ਪੈਰ ਧਰਿਆ।
ਹਾਂਜੀ।
ਇਹਨਾਂ ਦੀ ਕੋਈ ਕੁਰਬਾਨੀ ਨਹੀਂ ਸੀਗੀ, ਨਾ ਇਹਨਾਂ ਨੇ ਪਾਰਟੀ ਲਈ ਕੀਤਾ ਸੀਗਾ, ਨਾ ਇਹਨਾਂ ਨੇ ਕੋਈ ਜੇਲ੍ਹਾਂ ਕੱਟੀਆਂ ਸੀਗਾ, ਨਾ ਇਹ ਅਕਾਲੀ ਦਲ ਦੇ ਸਿਧਾਂਤ ਤੋਂ ਜਾਣੂ ਸੀਗੇ। ਇਹਨਾਂ ਨੇ ਆਪਣੀ ਜਿਹੜੀ ਰਾਜਨੀਤੀ ਜਿਹੜੀ ਸ਼ੁਰੂ ਕੀਤੀ ਜਿਹੜੀ ਆ, ਉਹਦੇ ਨਾਲ ਸਾਡਾ ਮਨ ਜਿਹੜਾ ਮਿਲਿਆ ਨਹੀਂ। ਇਹਨਾਂ ਨੇ ਜਿਹੜੇ ਟਕਸਾਲੀ ਅਕਾਲੀ ਸੀ, ਪੰਥਕ ਅਕਾਲੀ ਸੀਗੇ, ਜਿਹੜੇ ਛੋੜ ਰੱਖਣ ਵਾਲੇ ਸੀਗੇ, ਉਹਨਾਂ ਨਾਲ ਧੱਕੇ ਕਰਨੇ ਸ਼ੁਰੂ ਕੀਤੇ, ਉਹਨਾਂ ਨੂੰ ਪਿੱਛੋਂ ਧਕੇਲਣਾ ਸ਼ੁਰੂ ਕਰ ਦਿੱਤਾ ਔਰ ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਕੱਢ ਕੇ ਛੱਡਿਆ। ਉਹ ਇਸੇ ਕਾਰਨ ਹੀ ਜਿਹੜਾ ਮੈਨੂੰ ਵੀ ਅਕਾਲੀ ਦਲ ਜਿਹੜਾ ਵਾ ਛੱਡਣਾ ਪਿਆ।
ਮੈਂ ਇਹ ਗੱਲ ਤਾਂ ਤੁਸੀਂ ਕਿਹਾ ਵੀ ਬਿਕਰਮਜੀਤ ਮਜੀਠੀਆ ਦੇ ਕਾਰਨ ਜਾਂ ਸੁਖਬੀਰ ਬਾਦਲ ਦੇ ਕਾਰਨ ਮੈਨੂੰ ਪਾਰਟੀ ਛੱਡਣੀ ਪਈ। ਇਹ ਇਹ ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਕੰਮਾਂ ਨੂੰ ਚੰਗਾ ਗਿਣਦੇ ਹੋ? ਮਤਲਬ ਜਿਹੜਾ ਇਹਨਾਂ ਦੇ ਕਾਰਨ ਇਹ ਜਦੋਂ ਸਿਆਸਤ ਦੇ ਵਿੱਚ ਆਉਂਦੇ ਆ, ਤੁਹਾਨੂੰ ਪਾਰਟੀ ਛੱਡਣੀ ਪੈਂਦੀ ਆ। ਜਿੰਨਾ ਚਿਰ ਤੁਹਾਡਾ ਪ੍ਰੇਮ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹਿੰਦਾ ਵਾ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿੰਦੇ ਹੋ।
ਮੈਂ ਇੱਕ ਗੱਲ ਸਮਝਦਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਨਾ, ਉਹਨੇ ਕਦੇ ਵੀ ਪੰਜਾਬ ਦਾ ਚੰਗਾ ਨਹੀਂ ਸੋਚਿਆ।
ਹਾਂਜੀ ਹਾਂਜੀ।
ਪਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੀ ਇਹ ਭਾਰਤੀ ਜਨਤਾ ਦੇ ਪਾਰਟੀ ਨਾਲ ਮਿਲੇਵਾ ਸੀਗਾ।
ਹਾਂਜੀ।
ਇਸ ਗੱਲ ਨੂੰ ਭਾਵੇਂ ਮੈਂ ਚੰਗਾ ਨਹੀਂ ਸੀ ਸਮਝਦਾ, ਪਰ ਫਿਰ ਵੀ ਪ੍ਰਕਾਸ਼ ਸਿੰਘ ਬਾਦਲ ਇੱਕ ਠੰਡੇ ਘਰਾਟੀਏ ਸੀਗੇ, ਬਹੁਤ ਹੀ ਮਿੱਠੀ ਸੋਚ ਦੇ ਮਾਲਕ ਸੀਗੇ ਔਰ ਬਹੁਤ ਹੀ ਧੀਮਾ ਬੋਲਦੇ ਸੀਗੇ ਔਰ ਗੱਲ ਸੋਚ ਤੇ ਸਮਝ ਕੇ ਕਰਦੇ ਸੀਗੇ।
ਅੱਛਾ ਜੀ।
ਇਸ ਕਰਕੇ ਉਹਨਾਂ ਦੇ ਨਾਲ ਰਾਜਨੀਤੀ ਕਰਨੀ ਜਿਹੜੀ ਆ ਮੈਨੂੰ ਵਧੀਆ ਲੱਗਦੀ ਸੀਗੀ ਔਰ ਜਦੋਂ ਵੀ ਉਹਨਾਂ ਕੋਲ ਜਾਣਾ ਕੁਝ ਨਿੱਘ ਤੇ ਪਿਆਰ ਮਿਲਦਾ ਸੀਗਾ।
ਹਾਂਜੀ।
ਪਰ ਅੱਜ ਦੇ ਇਹਨਾਂ ਲੋਕਾਂ ਤੋਂ ਜਿਹੜਾ ਅੱਜ ਕੱਲ੍ਹ ਦੇ ਸਿਆਸਤਦਾਨ ਆ, ਇਹਨਾਂ ਤੋਂ ਕੁਝ ਕਰਵਟ ਤੇ ਕੁਝ ਜਿਹੜੀਆਂ ਨਫ਼ਰਤ ਭਰੇ ਬੋਲ ਜਿਹੜੇ ਸੁਣਨ ਨੂੰ ਮਿਲਦੇ ਆ।
ਬਿਕਰਮਜੀਤ ਮਜੀਠੀਆ ਜਾਂ ਸੁਖਬੀਰ ਬਾਦਲ ਦੇ ਤੁਸੀਂ ਕੰਮਾਂ ਤੋਂ ਪਰੇਸ਼ਾਨ ਹੋ ਕੇ ਜਾਂ ਸਿਆਸਤ ਮਾੜੀ ਤੋਂ ਪਰੇਸ਼ਾਨ ਹੋ ਕੇ ਇੱਧਰ ਨੂੰ ਮੂੰਹ ਕੀਤਾ ਦੂਜੀ ਪਾਰਟੀ ਵੱਲ, ਕਿ ਜਾਂ ਵੈਸੇ ਤੁਹਾਡੇ ਨੂੰ ਕੋਈ ਉਹਨਾਂ ਨੇ ਕੋਈ ਪਰਸਨਲ ਤੁਹਾਡੇ ਨੂੰ ਗੱਲ ਇਹੋ ਜਿਹੀ ਕੋਈ ਟੱਚ ਕੀਤੀ ਜਿਹੜੀ ਤੁਹਾਡੇ ਦਿਲ ਨੂੰ ਲੱਗ ਜਾਵੇ ਕੋਈ, ਉਹ ਦਰਸ਼ਕਾਂ ਨੂੰ ਦੱਸੋ, ਉਹ ਪੰਜਾਬ ਦੇ ਲੋਕਾਂ ਨੂੰ।
ਜਦੋਂ ਜਦੋਂ ਅਕਾਲੀ ਦਲ ਦੇ ਵਿੱਚ ਜਿਹੜੀ ਆ ਕੁਰਬਾਨੀ ਵਾਲੀ ਸਿਆਸਤ ਜਾਂ ਸੇਵਾ ਵਾਲੀ ਸਿਆਸਤ ਖਤਮ ਹੋ ਗਈ ਤੇ ਉਹਦੇ ਵਿੱਚ ਵਪਾਰ ਦੀ ਸਿਆਸਤ ਆ ਗਈ, ਘਰ ਬਣਾਉਣ ਦੀ ਸਿਆਸਤ ਆ ਗਈ। ਭਾਵੇਂ ਕੋਈ ਮਾੜੇ ਕੰਮ ਤੋਂ ਪੈਸੇ ਬਟੋਰਨੇ ਆ, ਭਾਵੇਂ ਚੰਗੇ ਤੋਂ ਬਟੋਰਨੇ ਆ, ਭਾਵੇਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਵਾ, ਭਾਵੇਂ ਕੋਈ ਸਰਕਾਰੀ ਜ਼ਮੀਨਾਂ ਵੇਚਣੀਆਂ ਵਾ, ਜਦੋਂ ਵੀ ਇਹ ਹਾਲਾਤ ਆਏ ਆ ਤੇ ਲੋਕਾਂ ਦੇ ਨਾਲ ਜਿਹੜੇ ਕੁਰਬਾਨੀ ਵਾਲੇ ਲੋਕ ਸੀਗੇ ਉਹਨਾਂ ਦੇ ਧੱਕੇ ਸ਼ੁਰੂ ਜੋ ਹੋਣੇ ਸ਼ੁਰੂ ਹੋਏ ਆ, ਤੇ ਫਿਰ ਮੈਨੂੰ ਇਹਨਾਂ ਲੋਕਾਂ ਦੇ ਨਾਲ ਨਫ਼ਰਤ ਹੋ ਗਈ ਤੇ ਮੈਨੂੰ ਅਕਾਲੀ ਦਲ ਤੋਂ ਤਿਆਗ ਕਰਨਾ ਪਿਆ।
ਹਾਂ ਹਾਂਜੀ। ਅੱਜ ਦੀ ਸਿਆਸਤ ਦੇ ਵਿੱਚ ਤੇ ਪਹਿਲਾਂ ਦੀ ਸਿਆਸਤ ਦੇ ਵਿੱਚ ਕੀ ਅੰਤਰ ਆ?
ਅੱਜ ਦੀ ਸਿਆਸਤ ਪਿਛਲੀ ਸਿਆਸਤ ਦੇ ਵਿੱਚ ਲੱਖਾਂ ਕੋਹ ਦਾ ਅੰਤਰ ਆ।
ਹਾਂਜੀ।
ਪਿਛਲੀ ਸਿਆਸਤ ਸੇਵਾ ਭਾਵਨਾ ਵਾਲਾ ਹੁੰਦੀ ਸੀ, ਕੁਰਬਾਨੀ ਵਾਲੀ ਹੁੰਦੀ ਸੀ, ਉਹਨਾਂ ਦੇ ਵਿੱਚ ਜਜ਼ਬਾ ਸੀਗਾ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਾ। ਉਹ ਪਰ ਅੱਜ ਦੇ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਇਹ ਜਜ਼ਬਾ ਨਹੀਂ ਰਿਹਾ, ਇਹਨਾਂ ਦੇ ਵਿੱਚ ਉਹ ਜਿਹੜੀ ਸੋਚ ਨਹੀਂ ਰਹੀ। ਅੱਜ ਕੱਲ੍ਹ ਦੇ ਲੋਕ ਜਿਹੜੇ ਆ ਉੱਥੇ ਜਿਹੜੀ ਆ ਰਿਸ਼ਵਤ ਹੈਗੀ ਆ, ਰਿਸ਼ਵਤਖੋਰੀ ਜਾਂ ਧੜੇਬੰਦੀ ਜਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਨਾਲ ਨਫ਼ਰਤ ਭਰੀ ਜਿਹੜੀ ਆ ਉਹ ਸਿਆਸਤ ਕਰਦੇ ਆ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ।
ਤੁਹਾਡਾ ਹਲਕਾ ਬਾਬਾ ਬਕਾਲਾ ਸਾਹਿਬ ਹੈ। ਬਾਬਾ ਬਕਾਲਾ ਸਾਹਿਬ ਦੇ ਹਲਕੇ ਦੇ ਵਿੱਚ ਬੋਦੇਵਾਲ ਸਾਹਿਬ ਦਾ ਸਟੇਟਸ ਕੀ ਆ? ਕੀ ਲੋਕਾਂ ਦੇ ਪ੍ਰਤੀ ਤੁਹਾਡਾ ਪਿਆਰ ਆ? ਕਿੱਦਾਂ ਦੇ ਕਿੱਦਾਂ ਦੇ ਤੁਹਾਡੇ ਵਿਚਾਰ ਆ?
ਮੈਂ ਮੈਂ ਪੰਜਾਬ ਦੇ
ਜਾਂ ਕੀ ਜਾਂ ਕੀ ਸੋਚਦੇ ਆ ਲੋਕ?
ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਧੰਨਵਾਦੀ ਜ਼ਰੂਰ ਹਾਂ ਕਿ ਉਹ ਪੰਜਾਬ ਦੇ ਵਾਸਤੇ ਚੰਗਾ ਕੰਮ ਕਰਦੇ ਆ, ਇਮਾਨਦਾਰ ਆ। ਔਰ ਸਾਡੇ ਹਲਕੇ ਦੇ ਸਰਦਾਰ ਦਲਬੀਰ ਸਿੰਘ ਜੀ ਟੌਂਗ ਐਮਐਲਏ ਆ, ਉਹਨਾਂ ਦੇ ਨਾਲ ਵੀ ਮੇਰਾ ਚਲੋ ਮੇਰਾ ਬਹੁਤ ਸਤਿਕਾਰ ਕਰਦੇ ਆ ਔਰ ਬਹੁਤ ਹੀ ਵਧੀਆ ਉਹਨਾਂ ਦਾ ਵੀ ਲੋਕਾਂ ਦੇ ਨਾਲ ਪਿਆਰ ਆ। ਪਰ ਮੈਂ ਸਮਝਦਾ ਵਾਂ ਕਿ ਜਿਹੜੀ ਰਾਜਨੀਤੀ ਜੋ ਪਿਆਰ ਸਾਡੇ ਵਰਗੇ ਲੋਕਾਂ ਨੂੰ, ਜਿਨ੍ਹਾਂ ਨੇ ਸਾਫ਼ ਸੁਥਰੀ ਸੇਵਾ ਕੀਤੀ ਆ, ਉਹ ਮਿਲਣਾ ਚਾਹੀਦਾ। ਉਹ ਜਿਹੜੇ ਸਾਡੇ ਵੱਡੇ ਸਿਆਸਤਦਾਨ ਆ, ਉਹ ਨਹੀਂ ਚਾਹੁੰਦੇ ਕਿ ਜਿਹੜੇ ਵੱਡੇ ਉਮਰ ਦੇ ਲੋਕ ਆ ਉਹਨਾਂ ਦੇ ਨਾਲ ਜਿਹੜਾ ਉਹ ਕੋਈ ਸਿਆਸਤ ਦੇ ਵਿੱਚ, ਇਹ ਨੌਜਵਾਨਾਂ ਨੂੰ ਤਰਜੀਹ ਦਿੰਦੇ ਆ, ਭਾਵੇਂ ਉਹ ਮਾੜੀ ਰਾਜਨੀਤੀ ਕਰਦੇ ਆ, ਭਾਵੇਂ ਉਹ ਚੰਗੀ ਕਰਦੇ ਆ, ਭਾਵੇਂ ਉਹ ਲੁੱਟਦੇ ਆ, ਭਾਵੇਂ ਉਹ ਕੁੱਟਦੇ ਆ। ਪਰ ਜਿਹੜੇ ਬਜ਼ੁਰਗ ਸਿਆਸਤਦਾਨ ਆ, ਜਿਨ੍ਹਾਂ ਨੇ ਜਿਨ੍ਹਾਂ ਨੂੰ ਇੰਨਾ ਸਿਆਸਤ ਦਾ ਤਜਰਬਾ ਵਾ, ਉਹਨਾਂ ਨੂੰ ਅੱਖੋਂ ਪਰੋਖੇ ਕਰਦੇ ਆ। ਇਸ ਕਰਕੇ ਮੈਨੂੰ ਇਸ ਚੀਜ਼ ਦਾ ਬੜਾ ਜਿਹੜਾ ਦੁੱਖ ਪ੍ਰਗਟ ਹੁੰਦਾ।
ਅਖੀਰਲਾ ਸਵਾਲ ਸਾਡਾ ਇਹ ਆ ਕਿ ਤੁਸੀਂ ਗੱਲ ਕੀਤੀ ਪੁਰਾਣੀ ਸਿਆਸਤ ਦੀ ਤੇ ਅੱਜ ਦੀ ਸਿਆਸਤ ਦੀ, ਅਖੀਰ ਵਿੱਚ ਤੁਸੀਂ ਅੱਜ ਦੇ ਸਿਆਸਤਦਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਅੱਜ ਦੇ ਸਿਆਸਤਦਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪੈਸਾ ਵੀ ਆਉਂਦਾ ਜਾਂਦਾ ਰਹਿੰਦਾ, ਤਾਕਤਾਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜੇ ਆਪਾਂ ਸਿਆਸਤ ਦੇ ਵਿੱਚ ਲੰਮੇ ਤੌਰ ਤੇ ਸੇਵਾ ਕਾਹਦੀ ਕੀਤੀ ਜਾਂਦੀ ਆ, ਜੇ ਆਪਾਂ ਲੋਕਾਂ ਦੇ ਨਾਲ ਪਿਆਰ ਕਰੀਏ, ਲੋਕਾਂ ਦੀ ਸੇਵਾ ਸੱਚੇ ਮਨੋਂ ਕਰੀਏ ਔਰ ਲੋਕਾਂ ਦੇ ਨਾਲ ਇਨਸਾਫ ਕਰੀਏ, ਔਰ ਫਿਰ ਹੀ ਲੋਕ ਜਿਹੜੇ ਆ ਉਹ ਲੰਮਾ ਦੌਰ ਲੋਕ ਪਿਆਰ ਕਰਦੇ ਆ। ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਮੋਹਨ ਸਿੰਘ ਜੀ ਚੋਲ ਵਰਗੇ ਲੀਡਰਾਂ ਨੇ ਜਿਹੜਾ ਵਾ ਲੋਕਾਂ ਨਾਲ ਲੰਮਾ ਸਮਾਂ ਆਪਣੀ ਜ਼ਿੰਦਗੀ ਹੰਢਾਈ ਆ, ਲੰਮਾ ਸਮਾਂ ਰਾਜਨੀਤੀ 'ਚ ਰਹੇ ਆ, ਜਿੰਨਾ ਚਿਰ ਉਹ ਜੀਏ, ਜਦੋਂ ਤੋਂ ਮਰਨ ਤੱਕ ਉਹਨਾਂ ਨੂੰ ਲੋਕਾਂ ਨੇ ਪਿਆਰ ਕੀਤਾ ਵਾ। ਮੈਂ ਸਾਰਿਆਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਵੀ ਉਹੋ ਜਿਹੀਆਂ ਸਿਆਸਤਦਾਨਾਂ ਤੋਂ ਕੁਝ ਸਿੱਖਣ ਦੀ ਲੋੜ ਆ। ਔਰ ਉਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਅਕਾਲੀ ਦਲ ਦੇ, ਕੁਝ ਕਾਂਗਰਸੀ ਲੋਕ ਵੀ ਬਹੁਤ ਚੰਗੇ ਸੀ, ਜਥੇਦਾਰ ਸੋਹਣ ਸਿੰਘ ਜਲਾਲ ਸਿੰਘ ਵਰਗੇ ਜਾਂ ਜਿਹੜੇ ਪੁਰਾਣੇ ਕੋਈ ਅਕਾਲੀ ਅਹ, ਕਾਂਗਰਸੀ ਹੁੰਦੇ ਸੀ, ਉਹਨਾਂ ਦੀ ਵੀ ਚੰਗੀ ਸੇਵਾ ਹੁੰਦੀ ਸੀਗੀ।
ਹਾਂਜੀ ਹਾਂਜੀ। ਇਹ ਸਨ ਸਰਦਾਰ ਬਲਦੇਵ ਸਿੰਘ ਬੋਦੇਵਾਲ, ਜੋ ਕਿ ਸਿਆਸਤ ਦੇ ਬੋਹੜ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਵਾਲਾਂ ਦੇ ਜਵਾਬ ਦਿੱਤੇ। ਬੋਦੇਵਾਲ ਸਾਹਿਬ, ਤੁਹਾਡਾ ਸਾਡੇ ਚੈਨਲ ਵਿੱਚ ਆਉਣ ਲਈ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, thank you ਜੀ।
ਤੁਸੀਂ ਦੇਖ ਰਹੇ ਹੋ Jujhar Times, ਮੈਂ ਬਿਕਰਮਜੀਤ ਕੰਗ, ਕੈਮਰਾਮੈਨ ਸਤਰਾਜ ਸਿੰਘ ਜਲਾਲਾਬਾਦੀ।